ਅੱਛਾ ਜੀ, ਇੱਥੋਂ ਬੰਨ ਟੁੱਟਾ ਵਾ, ਆਹ ਦਰਿਆ ਵਾ।
ਆਹ ਜਿਹੜੇ ਝੋਨੇ ਸਾਰੇ ਲੱਗੇ।
ਇਹ ਸਾਰੇ ਝੋਨੇ ਲੱਗੇ ਸੀ ਇੱਥੇ।
ਹਾਂ।
ਸੜਕ ਜਿਹੜੀ ਸਾਹਮਣੇ ਸੜਕ ਦਿਖ ਰਹੀ ਆ, ਉਹ ਵੀ ਟੁੱਟੀ ਆ। ਇਹ ਵੀਰ ਜੀ ਹੁਣਾਂ ਦੇ ਆ ਲਾਗੇ ਘਰ ਵਾ, ਆਹ ਘਰ ਵੀਰ ਜੀ ਹੁਣਾਂ ਦੇ ਆ ਤੇ ਆਹ ਸਾਹਮਣੇ ਬਿਆਸ ਦਰਿਆ ਵਗ ਰਿਹਾ ਵਾ। ਵੀਰ ਜੀ ਹੁਣਾਂ ਦੇ ਦੱਸਣ ਦੇ ਮੁਤਾਬਕ ਪਾਣੀ ਭਾਵੇਂ ਥੋੜਾ ਜਿਹਾ ਵਧਿਆ ਸੀ 3-3, 4-4 ਫੁੱਟ, ਪਰ
ਬੰਨ ਟੁੱਟੇ ਸੀ ਨਾ, ਉਧਰ ਮੰਡ ਵਾਲੇ ਜਿੰਨੇ ਵੀ ਘਰ ਆ, ਸਾਰਿਆਂ ਦਾ ਨੁਕਸਾਨ ਹੋਇਆ ਸੀ।
ਨਹੀਂ, ਇੱਕ
ਸਾਰਿਆਂ 'ਚ ਪਾਣੀ ਆ ਗਿਆ। ਪਾਣੀ ਤੇ ਅੱਜ ਡਾਊਨ ਹੋ ਗਿਆ ਵਾ, ਪਾਣੀ ਤੇ ਵੀ 4-4, 5-5 ਫੁੱਟ ਤਾਂਹ ਨੂੰ ਚੜ੍ਹ ਗਿਆ ਸੀ।
ਅੱਛਾ, ਇੱਥੋਂ?
ਅੱਜ ਡਾਊਨ ਹੋ ਗਿਆ ਜੇ।
ਅੱਛਾ, ਅੱਛਾ, ਕਿੱਥੋਂ ਕੁ ਤੱਕ ਪਾਣੀ ਚੜ੍ਹ ਆਇਆ ਸੀ, ਦੱਸਿਓਗੇ?
ਕੱਲ੍ਹ ਪਾਣੀ ਇੱਥੋਂ ਤੱਕ ਜਾਣੀ ਕਿ ਵਗਣ ਡਿਆ ਸੀ, ਇੱਥੋਂ ਤੱਕ ਆ ਗਿਆ ਪਾਣੀ।
ਅੱਛਾ, ਅੱਛਾ, ਆਹ ਜਿਹੜੇ ਕਰੀਰ ਜੇ ਆ, ਇੱਥੋਂ ਤੱਕ ਆ ਗਿਆ ਸੀ ਪਾਣੀ। ਇਹ ਜਿਹੜਾ ਆਹ ਬੰਨਾ ਵਾ, ਇਹ ਗੋਇੰਦਵਾਲ ਸਾਹਿਬ ਵਾਲਾ ਸਾਈਡ ਵਾ, ਠੀਕ ਹੈ ਜੀ, ਗੋਇੰਦਵਾਲ ਸਾਹਿਬ ਆ ਜਾਂਦੀ ਆ। ਜਿਹੜੀ ਇੱਧਰਲੀ ਸਾਈਡ ਵਾ, ਇਹ ਮਾਝੇ ਵਾਲੀ, ਇਹ ਆ ਜਾਂਦੀ ਸਾਈਡ ਹਰੀਕੇ ਪੱਤਣ ਵਾਲੀ, ਹਰੀਕੇ ਪੱਤਣ ਵਾਲੀ ਸਾਈਡ ਆ ਜਾਂਦੀ ਅਗਲੇ ਬੰਨੇ। ਇੱਥੋਂ ਤੇ 4-5 ਕਿਲੋਮੀਟਰ ਅਗਲੇ ਬੰਨੇ ਹਰੀਕੇ ਵਾਲਾ ਹੈਡ ਵਾ। 23 ਦੇ ਵਿੱਚ ਪਾਣੀ ਆਇਆ ਸੀਗਾ, ਉਦੋਂ ਪਾਣੀ ਕਿੱਥੋਂ ਕੁ ਤੱਕ ਪਹੁੰਚਿਆ ਸੀਗਾ?
23 ਦੇ ਵਿੱਚ ਪਾਣੀ ਆਇਆ ਸੀ, ਇਹ ਉਦੋਂ ਨੀਵਾਂ ਹੀ ਰਿਹਾ ਸੀ ਥੱਲੇ।
ਅੱਛਾ, ਨੀਵਾਂ ਹੀ ਰਿਹਾ ਸੀ।
ਯਾਨੀ ਕਿ ਢਾਏ ਨਾਲ ਆਣ ਕੇ ਲੱਗਾ ਸੀ।
ਲੱਗ ਗਿਆ ਸੀ।
ਤੇ ਪਰ ਇਹ ਤੋਂ ਨੀਵਾਂ ਹੀ ਰਿਹਾ ਸੀ, ਉੱਤੇ ਨਹੀਂ ਆਇਆ ਪਾਣੀ। ਝੋਨਾ ਲੱਗਾ ਹੋਇਆ ਵਾ। ਅੱਛਾ, ਅੱਛਾ। ਆਹ ਮੇਲ ਝੋਨਾ ਹਿਸਾਬ ਨਾਲ ਜਿਹੜਾ ਡੁੱਬ ਗਿਆ ਸਾਰਾ।
ਵਾਹਿਗੁਰੂ ਵੱਲੋਂ ਵੀਰ ਦੱਸਦੇ ਆ ਕਿ ਜਿਹੜਾ ਆਹ ਝੋਨਾ ਵਾ, ਇਹਦੇ ਵਰਗਾ ਝੋਨਾ ਅੱਜ ਜਿੱਥੇ ਹੁਣ ਪਾਣੀ ਆ, ਇੱਥੇ ਸੀਗਾ, ਪਰ ਇਹ ਸਾਰਾ ਝੋਨਾ ਡੁੱਬ ਗਿਆ ਵਾ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਦੇਖਿਆ ਸੀਗਾ ਕਿ ਆਪਾਂ 2-3 ਦਿਨ ਹੋ ਗਏ ਆਪਾਂ ਵੀਡੀਓ ਪਾ ਰਹੇ ਸੀ ਹਰੀਕੇ ਦਰਿਆ ਦੀਆਂ, ਤੇ ਸੰਗਤਾਂ ਨੇ ਬਹੁਤ ਪਿਆਰ ਦਿੱਤਾ ਸੀਗਾ ਤੇ ਸੰਗਤਾਂ ਦੇ ਕਾਫੀ ਫੋਨ ਮੈਸੇਜ ਵੀ ਆਏ ਸੀਗੇ ਕਿ ਵੀਰ ਜੀ, ਜਿੱਥੇ ਤੁਸੀਂ ਦੱਸ ਰਹੇ ਜੇ ਕਿ ਬੰਨ ਇੱਥੋਂ ਇੱਥੋਂ ਬੰਨ ਮਤਲਬ ਕਿ ਜਿਹੜੇ ਕਮਜ਼ੋਰ ਹੋਏ ਆ ਜਾਂ ਟੁੱਟੇ ਆ, ਜਿਹੜੇ ਕਿਸਾਨ ਭਰਾਵਾਂ ਨੇ ਆਪ ਬੰਨ ਬੰਨੇ ਸੀਗੇ, ਉਹ ਤੁਸੀਂ ਬੰਨ ਦਿਖਾਓ। ਤੇ ਅੱਜ ਅਸੀਂ ਕਰਮੂ ਵਾਲਾ ਸਾਈਡ ਇੱਧਰਲੇ ਬੰਨੇ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ ਜਾਂਦਾ ਮੁੰਡਾ ਪਿੰਡ ਸਾਈਡ, ਉਧਰਲੇ ਏਰੀਏ ਦੇ ਵਿੱਚ ਜਾ ਰਹੇ ਆ। ਮੇਰੇ ਨਾਲ ਮੇਰੇ ਵੀਰ ਮਹਾਂਵੀਰ ਵੀਰ ਜੀ ਹੁਣੀ ਆ ਮੱਲਾਂਵਾਲ ਤੋਂ, ਨਾਲ ਮੇਰੇ ਗੁਰਦੀਪ ਵੀਰ ਜੀ ਹੁਣੀ ਆ ਮੱਲਾਂਵਾਲ ਤੋਂ, ਆਕਾਸ਼ ਵੀਰ ਆ ਤੇ ਨਾਲ ਇਹ ਵੀਰ ਜੀ ਹੁਣੀ ਆ। ਕੀ ਨਾਂ ਵੀਰ ਜੀ ਆਪਣਾ?
ਪਿੰਦਾ ਸੰਧੂ ਜੀ।
ਪਿੰਦਾ ਸੰਧੂ। ਆ ਸਰ ਜੀ ਆ ਗਏ ਅਸੀਂ ਕਰਮੂ ਵਾਲੇ ਦਰਿਆ ਦੇ ਉੱਪਰ ਆ ਗਏ ਆ। ਆ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਜੇ, ਇਹ ਅਗਲੇ ਬੰਨੇ ਦਰਿਆ ਹੀ ਦਰਿਆ ਵਾ ਤੇ ਵਾਹਿਗੁਰੂ ਮਿਹਰ ਕਰੇ, ਨਿੱਕੀ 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 ਕਣੀ ਦਾ ਮੀਂਹ ਪੈ ਰਿਹਾ ਵਾ। ਵੇਖੋ ਕਾਲੇ ਬੱਦਲ ਬਹੁਤ ਹੋਏ ਪਏ ਆ। ਤੇ ਮੈਨੂੰ ਇਹ ਦੱਸਿਓ ਕਿ ਮੀਂਹ ਕਿੱਥੇ ਕਿੱਥੇ ਪੈ ਰਿਹਾ ਵਾ। ਅੱਛਾ, ਇਹ ਆਹ ਦਰਿਆ ਵਾ, ਆਹ ਸਾਰਾ ਵੀਰ ਜੀ ਦਰਿਆ ਹੀ ਆ ਨਾ, ਹਨਾ? ਆਜੋ ਚੱਲੀਏ ਅੱਗੇ, ਗਾਂਹ ਚੱਲਦੇ ਆ। ਆਹ ਸਾਰਾ ਦਰਿਆ।
ਦੂਜਾ ਤੇ ਬਚਾਅ ਹੀ ਆ ਨਾ ਆਪਣੇ, ਜੇ ਮੰਨ ਲਓ ਕਿ ਘਰਾਂ ਘੁਰਾਂ ਦਾ ਨੁਕਸਾਨ ਤਾਂ ਨਹੀਂ ਕੋਈ ਆਇਆ, ਜਿਵੇਂ ਇੱਕ ਬੰਨ ਟੁੱਟਾ ਸੀ।
ਜੋ ਬੰਨ ਟੁੱਟੇ ਸੀ ਨਾ, ਉਧਰ ਮੰਡ ਵਾਲੇ ਜਿੰਨੇ ਵੀ ਘਰ ਆ, ਸਾਰਿਆਂ ਦਾ ਨੁਕਸਾਨ ਹੋਇਆ ਸੀ।
ਨਹੀਂ, ਇੱਕ ਕਹਿੰਦੇ ਕੱਲ੍ਹ ਪਰਸੋਂ ਵੀ ਇੱਕ ਇੱਥੇ ਛੋਟਾ ਜਿਹੜਾ ਆਪਾਂ ਆਪ ਆਰਜੀ ਬਣਾਏ ਬੰਨ, ਉਹ ਵੀ ਇੱਕ ਦੋ ਟੁੱਟੇ ਆ।
ਉਹ ਪਿੱਛੇ ਇੱਧਰ ਆ ਗੁੱਜਰਪੁਰੇ ਆ, ਉਹ ਟੁੱਟ ਗਿਆ ਬੰਨ।
ਅੱਛਾ, ਗੁੱਜਰਪੁਰੇ। ਗੁੱਜਰਪੁਰਾ ਕਿੰਨਾ ਕੁ ਦੂਰ ਇੱਥੋਂ?
ਗੁੱਜਰਪੁਰਾ ਵੀ ਲਾਗੇ ਹੀ ਆ ਬਸ, 4-5 ਕਿਲੋਮੀਟਰ।
ਜੇ ਜਾਣਾ ਹੋ ਕਿੰਦੀ ਜਾ ਸਕਦੇ ਆ?
ਆਵੇ ਸੜਕ ਸਿੱਧੀ ਜਾਂਦੀ ਸੜਕ ਏ। ਇਹ ਸੜਕ ਤੇ ਥੋੜਾ ਹੀ ਪਾਣੀ ਆ ਗਿਆ ਨਾ, ਦਰਿਆ ਦਾ ਪਾਣੀ ਆ ਗਿਆ ਇੱਧਰ।
ਅੱਛਾ, ਅੱਛਾ, ਉਹ ਜਿਹੜਾ ਸੜਕ ਤੇ ਜਿਹੜਾ ਚੜ੍ਹਿਆ।
ਉਹ ਵੀ ਦਰਿਆ ਦਾ ਪਾਣੀ ਇੱਧਰੋਂ ਹੀ ਆ।
ਤੇ ਗੱਡੀ ਜਾ ਸਕਦੀ ਆ?
ਗੱਡੀ ਚੱਲ ਜੂਗੀ।
ਅੱਛਾ, ਗੁੱਜਰਪੁਰੇ। ਤੇ ਉੱਥੇ ਬੰਨ ਤੱਕ ਜਾ ਸਕਦੇ ਆਪਾਂ, ਜਿੱਥੇ ਬੰਨ ਟੁੱਟਾ ਵਾ?
ਹਾਂ, ਬੰਨ ਤਾਂ ਕੰਢੇ ਤੱਕ ਜਾ ਸਕਦੇ ਤੁਸੀਂ।
ਅੱਛਾ, ਅੱਛਾ।
ਬੰਨ ਤੱਕ ਨਹੀਂ ਪਹੁੰਚਿਆ ਜਾਣਾ, ਬੰਨ ਦੂਰੋਂ ਦਿਖੂਗਾ।
ਅੱਛਾ, ਦੂਰੋਂ ਦਿਖੂਗਾ ਟੁੱਟਾ।
ਤਾਰੂ ਪਾਣੀ ਹੋਇਆ ਵਾ।
ਅੱਛਾ, ਪਾਣੀ ਤਾਰੂ ਹੋ ਗਿਆ ਉੱਥੇ। ਤੇ ਇੱਥੇ ਵੀਰ ਜੀ ਜਿਹੜਾ ਕੰਡੀਸ਼ਨ ਵਾ, ਕਿੰਨਾ ਕਿੰਨਾ ਪਾਣੀ ਚੜ੍ਹਿਆ ਵਾ ਇਹ?
ਪਾਣੀ ਤੇ ਅੱਜ ਡਾਊਨ ਹੋ ਗਿਆ ਵਾ, ਪਾਣੀ ਤੇ 4-4, 5-5 ਫੁੱਟ ਤਾਂਹ ਨੂੰ ਚੜ੍ਹ ਗਿਆ ਸੀ।
ਅੱਛਾ, ਇੱਥੋਂ?
ਅੱਜ ਡਾਊਨ ਹੋ ਗਿਆ ਜੇ।
ਅੱਛਾ, ਅੱਛਾ, ਕਿੱਥੋਂ ਕੁ ਤੱਕ ਪਾਣੀ ਚੜ੍ਹ ਆਇਆ ਸੀ, ਦੱਸੋਗੇ?
ਨਹੀਂ, ਨਹੀਂ, ਖਤਰੇ ਵਾਲੀ ਗੱਲ ਨਹੀਂ ਹੈ ਨਾ।
ਖਤਰੇ ਵਾਲੀ ਗੱਲ ਨਹੀਂ।
ਖਤਰੇ ਵਾਲੀ ਗੱਲ ਕੋਈ ਨਹੀਂ ਹੈ, ਹਨਾ? ਹਾਂ।
ਕਿਰਪਾ ਹੀ ਕਰੇ। ਉਹ ਨਾ ਅਫਵਾਹਾਂ ਹੀ ਉਡਾਈ ਜਾਂਦੇ ਲੋਕੀ ਐਵੇਂ।
ਹਾਂ, ਇਹ ਵੀਰ ਜੀ ਹੁਣਾਂ ਦੇ ਆ ਲਾਗੇ ਘਰ ਵਾ, ਆਹ ਘਰ ਵੀਰ ਜੀ ਹੁਣਾਂ ਦੇ ਆ ਤੇ ਆਹ ਸਾਹਮਣੇ ਬਿਆਸ ਦਰਿਆ ਵਗ ਰਿਹਾ ਵਾ। ਵੀਰ ਜੀ ਹੁਣਾਂ ਦੇ ਦੱਸਣ ਦੇ ਮੁਤਾਬਕ ਪਾਣੀ ਭਾਵੇਂ ਥੋੜ੍ਹਾ ਜਿਹਾ ਵਧਿਆ ਸੀ 3-3, 4-4 ਫੁੱਟ, ਪਰ ਕੋਈ ਡਰਨ ਵਾਲੀ ਗੱਲ ਨਹੀਂ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਰਾਤ ਨੂੰ ਸਾਨੂੰ ਨੀਂਦਰਾਂ ਨਾ ਆਉਣ। ਤੇ ਕਈ ਵੀਡੀਓ ਵਿਖਾ ਜਾਂਦੇ, ਉਹ ਮੇਰੇ ਹਿਸਾਬ ਨਾਲ ਪਿਛਲੇ ਸਾਲ ਦੀਆਂ ਪਾਈ ਜਾਂਦੇ ਆ ਵੀ ਪਾਣੀ ਬੰਨ੍ਹ ਟੁੱਟੇ ਵਿਖਾਈ ਜਾਂਦੇ ਆ, ਲੋਕ ਰੁੜ੍ਹੇ ਵਿਖਾਈ ਜਾਂਦੇ ਆ, ਪਰ ਵਾਹਿਗੁਰੂ ਦੀ ਮਿਹਰ ਆ, ਫਿਲਹਾਲ ਚੜ੍ਹਦੀ ਕਲਾ ਹੀ ਆ ਤੇ ਗਾਂਹ ਵੀ ਅਰਦਾਸ ਕਰਦੇ ਆ ਕਿ ਚੜ੍ਹਦੀ ਕਲਾ ਹੀ ਰਵੇ। ਤੇ ਵੀਰ ਜੀ, ਆਪਣੀ ਜ਼ਮੀਨ ਇੱਧਰਲੀ ਸਾਈਡ ਹੈਗੀ ਆ, ਬੰਨ੍ਹ ਵਾਲੀ ਸਾਈਡ?
ਨਹੀਂ, ਸਾਡੀ ਜ਼ਮੀਨ ਆਹ ਵਾ ਤੇ ਬਸ ਉੱਤੇ ਉੱਤੇ ਹੀ ਸਾਡੀ ਜ਼ਮੀਨ।
ਅੱਛਾ, ਅੱਛਾ।
ਤੇ ਉਧਰ ਥੱਲੇ ਸਾਡੀ।
ਤੇ ਝੋਨੇ ਜਿਹੜੇ ਇੱਧਰ, ਝੋਨੇ ਵੀ ਲੱਗੇ ਆ ਇੱਧਰਲੀ ਸਾਈਡ?
ਇੱਧਰ ਝੋਨੇ, ਜਿੰਨੇ ਝੋਨੇ ਲੱਗੇ ਆ, ਉਹਨਾਂ 'ਚ ਪਾਣੀ ਪੈ ਗਿਆ ਵਾ, ਇਸ ਟਾਈਮ ਡੁੱਬ ਗਏ ਆ ਝੋਨੇ ਜਿਹੜੇ ਬੰਨੋਂ ਜਾਣੀ ਕਿ ਬਾਹਰ ਆ। ਅੱਛਾ। ਬੰਨੋਂ ਬਾਹਰ ਉਹਨਾਂ 'ਚ ਸਾਰਿਆਂ 'ਚ ਪਾਣੀ ਪੈ ਗਿਆ ਵਾ।
ਓਕੇ।
ਤੇ ਜਿਹੜੇ ਬੰਨੋਂ ਅੰਦਰ ਵਾ, ਕਈਆਂ ਦੇ ਬੰਨ੍ਹ ਪੱਕੇ ਕੀਤੇ ਆ, ਕਈਆਂ ਦੇ ਜਿਨ੍ਹਾਂ ਦੇ ਕੱਚੇ ਉਹ ਸਿਮ ਗਏ ਤੇ ਉਹ ਟੁੱਟ ਗਿਆ ਬੰਨ੍ਹ।
ਆਹ ਸੰਗਤ ਜੀ ਆ ਗਿਆ ਦਰਿਆ, ਵੇਖੋ ਲਾਲ ਪਾਣੀ ਕਿੰਨਾ ਵਾ ਦਰਿਆ ਦਾ।
ਜਿਹੜਾ ਜੇ ਬਾਜੀ ਲੱਗ ਗਈ ਤੇ।
ਹੈਂ ਜੀ ਮਹਾਵੀਰ ਵੀ, ਜੇ ਬਾਜੀ ਲੱਗ ਗਈ ਨਾ ਤੇ ਮੈਂ ਇੰਨੀ ਕੁ ਤੇ ਵੀਡੀਓ ਜ਼ਰੂਰ ਐਡਿਟ ਕਰੂੰਗਾ। ਸਾਡੇ ਦੂਜੇ ਆ ਜਿਹੜੇ CID ਦੇ।
ਇਹ ਵਿਖਾਉਣ ਤੇ ਆਪਾਂ ਜਿਹੜੇ ਲੋਕ ਗਲਤ ਅਫਵਾਹਾਂ ਦਿੰਦੇ ਨਾ, ਉਹਦੇ ਕਰਕੇ ਤੁਹਾਡੇ ਲੋਕਾਂ ਨੂੰ, ਹਾਂਜੀ, ਡਰ ਵਿੱਚ ਕੱਢਣਾ ਚਾਹੁੰਦੇ ਆ ਨਾ।
ਕੱਲ੍ਹ ਨਾ ਬਹੁਤ ਪਾਣੀ
ਮੰਨ ਲਾ ਵੀ ਬੜਾ ਡਰਾਈ ਜਾਂਦੇ ਲੋਕ।
ਅੱਛਾ।
ਕੱਲ੍ਹ ਪਾਣੀ ਇੱਥੋਂ ਤੱਕ ਜਾਣੀ ਕਿ ਵਗਣ ਡਿਆ ਸੀ, ਇੱਥੋਂ ਤੱਕ ਆ ਗਿਆ ਪਾਣੀ।
ਅੱਛਾ, ਅੱਛਾ, ਆਹ ਜਿਹੜੇ ਕਰੀਰ ਜਿਹੇ ਆ, ਇੱਥੋਂ ਤੱਕ ਆ ਗਿਆ ਸੀ ਪਾਣੀ?
ਆਹੋ, ਕੱਲ੍ਹ ਇੱਥੋਂ ਤੱਕ ਆ, ਉੱਥੋਂ ਤੱਕ ਰਿਹਾ ਸੀ, ਇੱਥੋਂ ਤੱਕ ਵੀ ਨਹੀਂ ਆਇਆ, ਉੱਥੋਂ ਤੱਕ ਰਿਹਾ ਸੀ।
ਅੱਛਾ, ਅੱਛਾ।
ਤੇ ਅੱਜ ਤਾਂ ਪਾਣੀ ਬਹੁਤ ਜ਼ਿਆਦਾ ਦਰਿਆ 'ਚ ਹੀ ਪੈ ਗਿਆ ਅੱਜ ਕੱਲਾ।
ਅੱਛਾ, ਅੱਜ ਹੁਣ ਦਰਿਆ ਦੇ ਵਿੱਚ ਹੀ ਆ।
ਸਾਰਾ ਦਰਿਆ ਦਿਖਣ ਡਿਆ ਪਿਆ।
ਹਾਂਜੀ, ਆਹ ਦਰਿਆ ਵਾ ਸੰਗਤ ਜੀ ਜਿਹੜਾ ਸਾਰਾ
ਉਹ ਇਹ ਪਰਲਾ ਕੰਢਾ ਦਿਖਣ ਡਿਆ ਪਿਆ, ਅੱਜ ਕੱਲ੍ਹ ਉਹੀ ਨਹੀਂ ਦੀਂਹਦਾ।
ਅੱਛਾ, ਪਰਲਾ ਕੰਢਾ ਨਹੀਂ ਦੀਂਹਦਾ। ਮਤਲਬ ਕਿ ਕੱਲ੍ਹ ਨਾਲੋਂ ਅੱਜ ਵਾਹਿਗੁਰੂ ਦੀ ਮਿਹਰ ਨਾਲ ਪਾਣੀ ਕੰਟਰੋਲ 'ਚ ਆ ਕੱਲ੍ਹ ਨਾਲੋਂ।
ਬਹੁਤ ਡਾਊਨ।
ਅੱਜ 1 ਅਗਸਤ ਹੋ ਗਈ ਆ ਸੰਗਤ ਜੀ, ਤੇ 31 ਜੁਲਾਈ ਨੂੰ ਪਾਣੀ ਵੀਰ ਜੀ ਹੋਣੀ ਦੱਸ ਰਹੇ ਆ ਕਿ ਇੱਥੋਂ ਤੱਕ ਪਾਣੀ ਪਹੁੰਚ ਗਿਆ ਸੀਗਾ, ਜਿਹੜੇ ਆ ਘਾਹ ਫੂਸ ਵਾ, ਤੇ ਅੱਜ ਹੁਣ ਪਾਣੀ ਦਰਿਆ ਦੇ ਜਿਹੜਾ ਆਪਣਾ ਜਿਹੜਾ ਏਰੀਆ ਵਾ ਦਰਿਆ, ਉਸੇ ਨੂੰ ਕਵਰ ਕਰ ਰਿਹਾ ਵਾ। ਤੇ ਆਹ ਤੁਸੀਂ ਦੇਖ ਸਕਦੇ ਜੇ, ਆਹ ਪਾਣੀ ਦੀ ਕੰਡੀਸ਼ਨ ਆ। ਪਿੰਡ ਕਰਮੂ ਵਾਲਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅੱਜ ਅਸੀਂ ਆਏ ਆ। 1 ਅਗਸਤ ਹੋ ਗਈ ਆ। ਮੇਰੇ ਨਾਲ ਮਹਾਂਵੀਰ ਵੀਰ ਜੀ ਆ, ਮੇਰੇ ਨਾਲ ਗੁਰਦੀਪ ਭਿੰਦਾ ਵੀਰ, ਨਾਲ ਮੇਰਾ ਆਕਾਸ਼ ਵੀਰ ਆ, ਇਹ ਸਾਰੇ ਵੀਰ ਭਰਾ ਅਸੀਂ ਆਏ ਆ।
ਆਹ ਜਿਹੜਾ ਕੰਢਾ ਨਹੀਂ ਆ ਦਰਿਆ ਦਾ। ਅੱਛਾ। ਅਗਲੇ ਪਾਸੇ ਆ ਸਾਰੀਆਂ ਮੋਟਰ ਆ।
ਅੱਛਾ, ਉਹ ਵੀ ਆ ਮੋਟਰ ਦਿਖਣ ਡਈ ਆ ਸੰਗਤ ਜੀ, ਆਵੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਮੋਟਰ ਆ, ਆਹ ਮੋਟਰ ਆ ਧੁੰਦਲੀ।
ਇੱਕ ਉਹ ਤੰਬੂ ਲੱਗਾ ਪਰੇ, ਉਹ ਪਰੇ ਮੋਟਰਾਂ ਟਰਾਂਸਫਾਰਮਰ ਜਿੰਨੇ ਵੀ ਦੀਂਹਦੇ, ਉਹ ਸਾਰੀਆਂ ਜ਼ਮੀਨਾਂ ਹੀ ਆ। ਅੱਛਾ। ਆਹ ਬਾਬਿਆਂ ਦਾ ਡੇਰਾ।
ਇਹ ਬਾਬਿਆਂ ਦਾ, ਇਹ ਉਹ ਅੱਛਾ, ਇਹ ਕਰਮੂ ਵਾਲਾ ਵਾਲਾ।
ਭੋਲਾ ਹੋਰਾਂ ਦਾ ਡੇਰਾ। ਹਾਂਜੀ, ਹਾਂਜੀ।
ਅੱਛਾ, ਅੱਛਾ, ਠੀਕ, ਠੀਕ, ਠੀਕ ਆ। ਤੇ ਇਹ ਕਹਿੰਦੀ ਜਾਂਦੇ ਫਿਰ ਇੱਧਰ?
ਇਹ ਵੀ ਜਾਣੀ ਕਿ ਇੱਥੋਂ ਪੁਲ ਥਾਣੀ ਜਾਂਦੇ, ਬੇੜੀ ਲੰਘਦੇ ਆ। ਤੇ ਇਹਨਾਂ ਨੇ ਬੰਨ੍ਹ ਕੱਚਾ ਬੱਧਾ ਸੀ, ਮੁੜ ਕੇ ਬਾਬਿਆਂ ਨੇ ਆਪਦਾ ਬੰਨ੍ਹ ਆਪੇ ਤੋੜਤਾ। ਉਹ ਆਂਹਦੇ ਆ ਵੀ ਬੰਨ੍ਹ ਨਾਲ ਕਿਸੇ ਨੂੰ ਤੰਗੀ ਨਾ ਆਵੇ।
ਤੰਗੀ ਨਾ ਆਵੇ।
ਵੀ ਜਿਹਦੇ ਨਾਲ ਮੰਨ ਲਾ ਵੀ ਬੰਨ੍ਹ ਆਪਣੀਆਂ ਆਪਣੀਆਂ ਜ਼ਮੀਨਾਂ ਨੂੰ ਬੱਧੇ ਆ ਨਾ, ਹਾਂਜੀ, ਵੀ ਦਰਿਆ ਓਵਰ ਹੋ ਜਾਂਦਾ ਵਾ।
ਹਾਂਜੀ।
ਤੇ ਜ਼ਿਆਦਾ ਨੁਕਸਾਨ ਕਰਦਾ ਵਾ। ਤੇ ਉਹਨਾਂ ਨੇ ਆਪਦਾ ਬੰਨ੍ਹ ਤੋੜਤਾ ਸੀ, ਹੁਣ ਉਹ ਡੇਰੇ ਦੇ ਦਲਦਲੇ ਪਾਣੀ ਸਾਰੇ ਹੈਗਾ।
ਅੱਛਾ, ਅੱਛਾ। ਤੇ ਉਹ ਜਦੋਂ ਕੋਈ ਗੱਡੀ ਗੁੱਡੀ ਕਿਵੇਂ ਖੜਦੇ ਹੋ ਫਿਰ ਆਪਣੀ ਗੁਰਦੁਆਰੇ ਵਾਲੇ?
ਗੱਡੀ ਜਦੋਂ ਤੇ ਪੁਲ ਤਿਆਰ ਸੀ ਆ।
ਉਹ جیہڑا اپنے آپ اوہ جیہڑا ڈرمیاں والا پل جیہڑا۔
ڈرمیاں والا پل آ۔ ہاں۔ تے اودوں تے گڈی چل جاندی آ۔ ہاں جی۔ اودھر دی بنھ بجھا وا، اودھر دی آ جاندی آ۔ ہن جس طرح پانی چڑھ گیا، ہن کسے پاسے دی وی نہیں آؤنی۔
پانی دی سپیڈ تسیں دیکھ سکدے جے۔ تے ویر جی، ایہہ جیہڑا اسیں دوجے پنڈ گئے سی اسیں کل پرسوں، کمبوئی پنڈ گئے سیگے، اوہ دریا توں پرلے بنے مجھاں چرن کھڑدے آ۔ تہاڈے وی ایداں لے کے جاندے آ؟ تے فیر پار کداں کردے آ؟
پار وچ ٹھل کے جاندے آ، ٹھل کے لیاؤندے۔
ٹھل کے مطلب؟
مجھاں تر کے جاندیاں، تر کے مجھاں دے آپ جاندے آ۔
نال ای آپ تر کے جاندے آ؟
تر کے نال جاندے تے اس طرح ای لے آؤندے۔
اچھا، ہے نا۔ چلو، ایدھرلے ایریے دے وچ تاں ہی لوکی مجھاں زیادیاں رکھدے، کیونکہ ایدھر ہے نا گھاہ پھوس زیادہ مجھاں نوں چرن واسطے، گراس زیادہ، گھاہ پھوس زیادہ وا۔ تے ایہہ سنگت جی اج دی اپڈیٹ۔ اودھر دیکھو کڈی سوہنی چڑیاں دی ڈار جا رہی، ایدھر دیکھو پانی دے اتے اتے جا رہی، ایدھر دیکھو۔ کی کہندے؟
بھور والی کراں میں۔ آہ تسیں سنگت جی دیکھ سکدے جو کنا کو پانی وگ رہیا دریا دے وچ۔ جھوٹیاں افواہاں توں بچو، کیونکہ اج کل لوک نا ویو لین دی خاطر کچھ وی گھرے بیٹھے ماری جاندے ہوندے آ۔ یوٹیوبراں نوں بینتی کردے آں وی صحیح توں صحیح انفارمیشن دیا کرو، نہ لوکاں دے ਤਰਾਹ کڈھایا کرو۔
ਤਰਾਹ کڈھایا کرو، کیونکہ سنگت جی جتھے ہن پانی وگ رہیا نا، اوہدے نالوں جتھے اسیں کھڑے آں، زیادہ نہیں تے کوئی 15 فٹ دی اچائی تے اسیں کھلوتے آں پانی نالوں۔ تے جیہڑے اپنے جیہڑے پنڈ وا، وسوں آ، ایہہ واہگرو دی مہر نال چڑھدی کلا دے وچ آ، کوئی ایہو جیہی پرابلم دقت نہیں آ۔ تے جیہڑا آہ بنا وا، ایہہ گوئندوال صاحب والا سائیڈ وا، ٹھیک اے جی، گوئندوال صاحب آ جاندی آ۔ جیہڑی ایدھرلی سائیڈ وا، ایہہ ماجھے والی، ایہہ آ جاندی سائیڈ ہریکے پتن والی، ہریکے پتن والی سائیڈ آ جاندی۔ اگلے بنے ایتھوں تے 4-5 کلومیٹر اگلے بنے ہریکے والا ہیڈ وا، جتھے در لگے آ۔ تے جیہڑی اوہ سامنے سائیڈ آ، اوہ آ جاندی آ سلطان پور لودھی والی سائیڈ، کپورتھلا سائیڈ آ جاندی سامنے، ٹھیک اے جی۔ تے آہ ساڈی سائیڈ آ جاندی، ساری ترن تارن بیلٹ آ جاندی آ۔ تے اس ٹائم اسیں ایتھے کپورتھلا پنڈ دے وچ، کرمو والا پنڈ دے وچ کھڑے آں۔ اوہ سنگت جی تہانوں سامنے تمبو لگے وی وکھا رہیا، اوہ سامنے تمبو لگے آ۔ آہ نیلا تمبو لگا، تسیں دیکھ رہے جے نا، زوم کر کے دکھا رہیا۔ آہ نیلا تمبو لگا وا۔ ایہہ پنجابی بھراواں دے جدھرلے، جنہاں نے ایدھر اپنے کھیت بنائے آ، اوہناں دے ایہہ تمبو آ۔ 23 دے وچ پانی آیا سیگا، اودوں پانی کتھوں کو تک پہنچیا سیگا؟
23 ਦੇ ਵਿੱਚ ਪਾਣੀ ਆਇਆ سی، ایہہ ایدوں نیواں ای رہیا سی تھلے۔
اچھا، نیواں ای رہیا سی۔
یعنی کہ ڈھائے نال آن کے لگا سی۔
لگ گیا سی۔
تے پر ایہدوں نیواں ای رہیا سی، اتے نہیں آیا پانی۔
اچھا، اپنے ایدھر کرمو والے سائیڈ
اودھرلے پاسے زمین تہانوں ایں جا کے شاید دکھاؤنا وا، اوہ زمین چ پانی پے گیا۔
اچھا، ایدھرلی زمیناں جیہڑیاں اوہناں چ پانی پے گیا۔
کنڈھے تے کھڑدا، اوتھے وکھاؤنا۔
ہاں، چلو، آ جاؤ۔ واہگرو مہر ای کرے۔ 23 نالوں تے بہت گھٹ وا پانی، تے اسیں ارداس وی کردے آں کہ گھٹ ای رہوے۔ کوئی سانوں چاء نہیں ہیگا کہ پانی ودھے تے اسیں ویڈیو بنا بنا پائیے، کیونکہ اسیں وی کساناں دے ای پت واں۔ تے واہگرو دی مہر نال ویڈیو تے میرے کول بہت زیادیاں ہوندیاں وا، اپنیاں سیوا والیاں ویڈیو ہوندیاں وا، پر سنگت فون کر رہی سی، ویر جی تسیں دریا دے کنڈھے تے رہندے جے، تہاڈے تے اسیں وشواس کردے آں، کیونکہ اج کل ویڈیو بہت لوکی فیک بنا بنا پائی جاندے، پرانیاں ویڈیو نوں فیر اپلوڈ کری جاندے آ۔ تہاڈا سیوا the channel وا تے اسیں تہاڈے تے وشواس کردے آں۔ تسیں آپ اپنے چینل تے ویڈیو بنا کے پاؤ کہ پانی دی کی کنڈیشن آ۔
ਸੋ ਧੰਨਵਾਦ ਕਰਦਾ ਉਹਨਾਂ ਭੈਣ ਭਰਾਵਾਂ ਦਾ ਵੀ ਜਿਹੜੇ ਇੰਨਾ ਵਿਸ਼ਵਾਸ ਕਰਦੇ ਆ, ਪਿਆਰ ਕਰਦੇ ਆ, ਤੇ ਅਰਦਾਸ ਕਰਿਓ ਕਿ ਆਪਣਾ ਇਦਾਂ ਹੀ ਵਿਸ਼ਵਾਸ ਬਣਿਆ ਰਵੇ ਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਆਪਾਂ ਕਹਿੰਦੇ ਰਹੀਏ। ਆਹ ਹੁਣ ਵੀਰ ਦੇ ਨਾਲ ਮੈਂ ਜਾ ਰਿਹਾ ਮਗਰਲੇ ਬੰਨੇ। ਵੀਰ ਦੱਸ ਰਿਹਾ ਵਾ ਕਿ ਜਦੋਂ 23 ਦੇ ਵਿੱਚ ਪਾਣੀ ਆਇਆ ਸੀਗਾ, ਉਹ ਕਿੱਥੋਂ ਤੱਕ ਵਧਿਆ ਸੀਗਾ, ਉਹ ਵੀਰ ਦਿਖਾਉਣ ਲੱਗਾ ਸਾਨੂੰ। ਵਾਹਿਗੁਰੂ, ਹੱਥ ਫੜ ਲਿਓ ਮੇਰਾ, ਹੱਥ ਫੜ ਲਿਓ, ਤਿਲਕ ਨਾ ਜਾਵਾਂ। ਮੇਰੇ ਚੱਪਲਾਂ ਜਿਹੀਆਂ ਉਹੋ ਜਿਹੀਆਂ ਪਾਈਆਂ ਨਾ। ਅੱਛਾ, ਠੀਕ, ਠੀਕ, ਠੀਕ। ਚਲੋ, ਅੱਛਾ।
ਆਹ ਜਿਹੜਾ ਬੰਨ੍ਹ ਨਹੀਂ ਆ ਜਿਹੜੀਆਂ ਪੈਲੀਆਂ ਵਾਲਾ, ਇਹ ਉੱਤੋਂ ਵੀ ਪਾਣੀ ਇੱਧਰੋਂ ਵੀ ਆ ਜਾਂਦਾ ਨਾ। ਅੱਛਾ। ਆਹ ਝੋਨੇ ਲੱਗੇ ਸਾਰੀਆਂ ਪੈਲੀਆਂ 'ਚ।
ਅੱਛਾ, ਆਹ ਬੰਨ੍ਹ ਟੁੱਟਾ, ਇੱਥੋਂ ਟੁੱਟਾ ਸੀਗਾ?
ਹੁਣ ਤੇ ਬੰਨ੍ਹ ਇਹ ਵੀ ਟੁੱਟ ਗਿਆ ਸੀ ਤੇ ਗੁੱਜਰਪੁਰਿਓਂ ਵੀ ਟੁੱਟਾ ਬੰਨ੍ਹ।
ਅੱਛਾ ਸੰਤ ਜੀ, ਇੱਥੋਂ ਬੰਨ੍ਹ ਟੁੱਟਾ ਵਾ, ਆਹ ਦਰਿਆ ਵਾ।
ਆਹ ਜਿਹੜੇ ਝੋਨੇ ਸਾਰੇ ਲੱਗੇ।
ਅੱਛਾ, ਇਹ ਸਾਰੇ ਝੋਨੇ ਲੱਗੇ ਸੀ ਇੱਥੇ?
ਹਾਂ।
ਤੇ ਆਹ ਬੰਨ੍ਹ ਸੰਤ ਜੀ ਟੁੱਟਾ ਵਾ, ਜਿਹੜਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਵੀ ਕਰਮੂ ਵਾਲੇ ਬੰਨ੍ਹ ਟੁੱਟਾ ਵਾ। ਇੱਧਰਲੇ ਜਿਹੜੇ ਸਾਰੇ ਏਰੀਆ ਝੋਨੇ ਡੁੱਬੇ ਆ। ਉਹ ਅਗਲੇ ਬੰਨੇ ਤੁਹਾਨੂੰ ਮੈਂ ਸੜਕ ਵੀ ਵਿਖਾ ਰਿਹਾ ਵਾਂ। ਅਗਲੇ ਬੰਨੇ ਉਹ ਸੜਕ ਵੀ ਆ, ਉਹ ਵੀ ਬੰਨ੍ਹ ਦੇ ਪਾਣੀ ਦੇ ਨਾਲ, ਟੁੱਟਣ ਦੇ ਨਾਲ ਉਹ ਸੜਕ ਜਿਹੜੀ ਸਾਹਮਣੇ ਸੜਕ ਦਿਖ ਰਹੀ ਆ, ਉਹ ਵੀ ਟੁੱਟੀ ਆ। ਟੁੱਟੀ ਨਹੀਂ ਆ, ਉਹਦੇ ਉੱਤੋਂ ਦੀ ਪਾਣੀ ਚੜ੍ਹ ਗਿਆ।
ਆਹ ਜਿਹੜਾ ਝੋਨਾ ਨਾ, ਉਹ ਮੇਰੀ ਪੈਲੀ ਆ।
ਅੱਛਾ।
ਇੰਨਾ ਇੰਨਾ ਪਾਣੀ ਸੀ ਜਦੋਂ 23 ਚ ਆਇਆ।
ਕਿ ਕਿੰਨਾ ਕਿੰਨਾ ਪਾਣੀ ਆ ਝੋਨੇ 'ਚ?
ਨਾ, ਇਹਦੇ ਝੋਨੇ 'ਚ ਪੈਲੀ 'ਚ ਵੜਦਾ ਹੁੰਦਾ, ਇੱਥੋਂ ਤਾਈਂ ਪਾਣੀ ਆਉਂਦਾ।
ਵਾਹਿਗੁਰੂ, ਆਹ ਝੋਨੇ ਸਾਹਮਣੇ 'ਚ, ਆਹ 'ਚ? ਅੱਛਾ, ਇਸ ਝੋਨੇ 'ਚ।
ਹਾਂ।
ਠੀਕ ਹੈ ਜੀ। ਉਹ ਵੇਖੋ ਹੁਣ ਮੋਟਰਸਾਈਕਲ ਜਿਹੜਾ ਲੰਘਣ ਲੱਗਾ ਵਾ, ਉਹ ਜਿਹੜੀ ਜੰਮੀ ਸੜਕ ਦੇ ਉੱਤੋਂ ਲੰਘਣ ਲੱਗਾ ਤੇ ਜਿਹੜਾ ਪਾਣੀ ਆ ਝੋਨੇ 'ਚ, ਜਿਹੜਾ ਦਰਿਆ ਦਾ ਪਾਣੀ ਆ, ਇਹ ਰੱਬ ਤੁਹਾਡਾ ਭਲਾ ਕਰੇ।
ਪਾਣੀ ਆ 5 ਕੁ ਫੁੱਟ ਚੜ੍ਹਿਆ ਸੀ ਉਦੋਂ ਤੇ ਸੜਕ ਡੁੱਬ ਗਈ ਹੋਣੀ।
ਇਹ ਸੜਕ ਡੁੱਬ ਗਈ ਸੀ ਕਹਿੰਦੇ।
ਉੱਤੋਂ ਦੀ ਪਾਣੀ
ਨਹੀਂ ਜਿਹੜਾ
ਝੋਨੇ 'ਚ ਵੀਰ ਜੀ ਆਇਆ ਸੀ ਪਾਣੀ?
ਹਾਂ, ਹਾਂ।
ਇਹ 23 ਚ ਹੁਣ ਨਹੀਂ ਆਇਆ।
ਨਹੀਂ, ਜਿਹੜਾ ਹੁਣ, ਜਿਹੜਾ ਕੱਲ੍ਹ ਪਰਸੋਂ ਪਾਣੀ ਚੜ੍ਹਿਆ ਸੀ, ਇਹ ਸੜਕ ਡੁੱਬ ਗਈ ਸੀ ਆੜੀ?
ਇਹ ਸੜਕ ਉੱਥੋਂ ਕ੍ਰਾਸ ਹੋ ਗਈ ਸੀ ਸਾਰੀ। ਸੜਕ ਨਹੀਂ ਡੁੱਬੀ। ਉਹ ਪੁਲੀ ਆ ਨਾ ਜਿੱਥੇ ਪੁਲੀ, ਨੀਵਾਂ ਥਾਂ ਜਿੱਥੇ, ਹਾਂ। ਉੱਥੋਂ ਕ੍ਰਾਸ ਹੋ ਗਈ ਉੱਤੋਂ ਦੀ, ਯਾਨੀ ਕਿ ਪਾਣੀ ਸੜਕ ਦੇ ਉੱਤੋਂ ਦੀ ਲੰਘਣ ਡਿਆ ਪਿਆ ਸੀ।
ਓਕੇ।
ਹਾਂ ਜੀ।
ਤੇ ਜਿਹੜਾ 88 ਦਾ ਪਾਣੀ ਆਇਆ, ਉਹਦੀ ਆਪਾਂ ਨੂੰ ਕੋਈ ਹੈਗੀ ਸੰਭਾਲ?
ਨਹੀਂ, ਉਹਦੀ ਨਹੀਂ ਸੰਭਾਲ।
ਤੇ ਦੱਸਦੇ ਉਹ ਆਪਣੇ ਵੱਡੇ ਵੀ ਕਿੱਥੋਂ ਕੁ ਤੱਕ ਪਾਣੀ ਚੜ੍ਹਿਆ ਸੀ ਉਹ 88 ਦਾ ਪਾਣੀ, ਕਿ ਦੱਸਿਆ ਆਪਣੇ ਘਰਦਿਆਂ ਨੇ, ਬਾਪੂ ਬੇਬੇ ਹੋਣਾਂ ਨੇ?
ਨਹੀਂ, ਅਸੀਂ ਨਾ ਗੰਡੀ ਵਿੰਡੋਂ, ਅਸੀਂ 2008 ਦੇ ਵਿੱਚ ਅਸੀਂ ਜ਼ਮੀਨ ਲਈ ਇੱਥੇ ਆ ਕੇ।
ਗੰਡੀ ਵਿੰਡ ਆਪਣਾ ਗੁਆਂਢ ਮਰਾਣੇ?
ਮਰਾਣੇ ਲਾਗੇ ਹੀ।
ਅੱਛਾ, ਅੱਛਾ, ਆਪਣਾ।
ਗੰਡੀ ਵਿੰਡੋਂ ਆਏ ਆਂ।
Okay, okay.
ਪਰ ਇੱਥੋਂ ਦਾ ਨਹੀਂ ਉਹ।
ਠੀਕ ਹੈ ਜੀ, ਚਲੋ ਵਾਹਿਗੁਰੂ ਮਿਹਰ ਹੀ ਕਰੇ, ਚੜ੍ਹਦੀ ਕਲਾ ਹੀ ਰੱਖੇ। ਤੇ ਆਹ ਜਿਹੜਾ ਹੁਣ ਬੰਨ੍ਹ ਜਿਹੜੇ ਟੁੱਟੇ ਹਜੇ ਬੱਝ ਗਏ ਕਿ ਨਹੀਂ ਹਜੇ?
ਨਹੀਂ, ਨਹੀਂ, ਅਜੇ ਤੇ ਮੇਰੇ ਖਿਆਲ ਨਾਲ ਕੱਲ੍ਹ ਹੀ ਟੁੱਟਾ ਬੰਨ੍ਹ ਉਹ।
ਆਹੋ, ਔਰ ਗੁੱਜਰਪੁਰੇ ਵਾਲਾ।
ਹਾਂ ਜੀ, ਹਾਂ ਜੀ।
ਗੁੱਜਰਪੁਰੇ ਚੱਲੀਏ ਆਪਾਂ।
ਬੰਨ੍ਹ ਜੇ ਟੁੱਟ ਜੇ ਨਾ, ਇਹਦਾ ਖਤਰਾ ਹੈ।
ਹਾਂ ਜੀ।
ਵਾਹਿਗੁਰੂ ਚੱਲ ਮਿਹਰ ਹੀ ਕਰੇ, ਨਾ ਹੀ ਇਹੋ ਜਿਹੀ ਗੱਲ ਕੋਈ
ਭਾਈ, ਉਹ ਆ ਜਿਹੜਾ ਸਾਰਾ ਖੋਲਾ ਜਿਹਾ ਨਾ, ਉਹ ਤਾਂ ਆਉਣ ਡਿਆ ਪਾਣੀ। ਹੁਣ ਮੀਂਹਾਂ ਦਾ ਪਾਣੀ ਜਿਹੜਾ ਐਂ ਤੁਰਿਆ ਆਉਂਦਾ, ਉਹ ਝੋਨੇ ਦੀਆਂ ਵੱਟਾਂ ਟੁੱਟੀਆਂ ਨਾ।
ਹਾਂ ਜੀ, ਹਾਂ ਜੀ।
ਬਸ ਐਂ ਤੁਰਿਆ ਆਉਣ ਡਿਆ ਹੁਣ।
ਇਹ ਦਰਿਆ ਦਾ ਪਾਣੀ ਨਹੀਂ ਗਾ ਨਾ?
ਇਹ ਦਰਿਆ ਦਾ, ਯਾਨੀ ਕਿ ਮੀਂਹਾਂ ਦਾ ਪਾਣੀ ਐਂ ਨੂੰ ਆਉਂਦਾ, ਦਰਿਆ ਚੜ੍ਹਦਾ, ਉਹ ਵੀ ਪਾਣੀ ਐਂ ਨੂੰ ਜਾਂਦਾ।
ਆਹ ਜਿਹੜਾ ਦਰਿਆ ਦਾ ਪਾਣੀ ਇੱਧਰ ਨੂੰ ਜਾਣ ਡਿਆ ਵਾ, ਆਹ ਜਿਹੜਾ ਦਰਿਆ ਦਾ ਪਾਣੀ ਇੱਧਰ ਨੂੰ ਜਾਣ ਡਿਆ, ਉੱਧਰੋਂ ਮੀਂਹਾਂ ਦਾ ਆ ਰਿਹਾ, ਕਿਉਂਕਿ ਇਹ ਨੀਵਾਂ ਏਰੀਆ ਵਾ।
ਨੀਵਾਂ ਏਰੀਆ।
ਹਾਂ, ਤੇ ਪਰ ਪਿੰਡ ਵਾ, ਪਿੰਡ ਕਰਮੂ ਵਾਲਾ ਜਿਹੜਾ ਪਿੰਡ ਵਾ, ਇਹ ਕਾਫੀ ਉੱਚੀ ਜਗ੍ਹਾ ਤੇ ਆ। ਵਾਹਿਗੁਰੂ ਸੇਫ ਵਾ, ਚੜ੍ਹਦੀ ਕਲਾ ਚ ਆ। ਤੇ
ਦਰਿਆ ਇਹ ਵਗਦਾ ਪਿਆ ਜਾਂ ਦੂਜੇ ਪੈਲੀਆਂ ਵਾ, ਝੋਨਾ ਲੱਗਾ?
ਨਹੀਂ ਭਾਜੀ, ਆਹ ਪੈਲੀਆਂ ਵਾ ਸਾਰੀਆਂ।
ਇਹ ਨੰਬਰੀ ਆ ਕਿ ਜਾਂ ਦਰਿਆਈ ਪੈਲੀਆਂ ਸੀ ਇਹ?
ਆਹ ਨੰਬਰੀ ਪੈਲੀਆਂ ਵਾ।
ਅੱਛਾ, ਸਾਰੀ ਨੰਬਰੀ ਪੈਲੀਆਂ ਜੀ।
ਨੰਬਰੀ।
ਆਹ ਜਿਹੜੀਆਂ ਡੁੱਬੀਆਂ ਹੋਈਆਂ।
ਡੁੱਬੀਆਂ ਜਿਹੜੀਆਂ, ਇਹ ਚ ਝੋਨਾ ਲੱਗਾ ਹੋਇਆ ਵਾ।
ਅੱਛਾ, ਅੱਛਾ।
ਆਹ ਮੇਲ ਝੋਨਾ ਹਿਸਾਬ ਨਾਲ ਜਿਹੜਾ ਡੁੱਬ ਗਿਆ ਸਾਰਾ।
ਵਾਹਿਗੁਰੂ ਵੱਲੋਂ ਵੀਰ ਦੱਸਦੇ ਆ ਕਿ ਜਿਹੜਾ ਆਹ ਝੋਨਾ ਵਾ, ਇਹਦੇ ਵਰਗਾ ਝੋਨਾ ਅੱਜ ਜਿੱਥੇ ਹੁਣ ਪਾਣੀ ਆ, ਇੱਥੇ ਸੀਗਾ, ਪਰ ਇਹ ਸਾਰਾ ਝੋਨਾ ਡੁੱਬ ਗਿਆ ਵਾ। ਵੇਖੋ, ਜਿਹਦਾ ਝੋਨਾ ਵਾ ਵੀਰਾਂ ਦਾ ਤੇ ਕੀ ਉਹਨਾਂ ਦੇ ਬੀਤਦੀ ਹੋਊ, ਕਿਉਂਕਿ ਜਿਹੜੀ ਫਸਲ ਆ ਪੁੱਤਾਂ ਵਾਂਗੂ ਪਾਲੀ ਜਾਂਦੀ ਆ।
ਗਲ ਗਲ ਪਾਣੀ ਆ ਇੱਥੇ।
ਵਾਹਿਗੁਰੂ, ਇੰਨਾ ਜ਼ਿਆਦਾ ਪਾਣੀ ਇੱਥੇ?
ਇੱਥੇ ਇੰਨਾ ਇੰਨਾ ਪਾਣੀ।
ਧੰਨ ਆ ਜਿਗਰਾ ਤੁਹਾਡਾ ਮਾਝੇ ਵਾਲਿਆਂ ਦਾ ਯਾਰ, ਹੈਂ।
ਵੇਖ ਲਓ।
ਆ ਵੇਖ ਲਓ, ਉਧਰ ਮਾੜਾ ਜਿਹਾ ਇੱਕ ਵਾਰੀ ਆਇਆ ਪਾਣੀ ਦਾ ਥਾੜ ਥਾੜ ਹੋਣ ਲੱਗ ਪਈ ਤੇ ਇੱਧਰ ਜਿਹੜੇ ਝੱਲਦੇ ਪਏ ਮੁਸੀਬਤਾਂ ਕਿੰਨੇ ਚਿਰ ਦੀਆਂ ਵਿਚਾਰੇ।
ਬਿਲਕੁਲ।
ਸਹੀ ਗੱਲ। ਆਹ ਜਿਹੜਾ ਸਾਹਮਣਾ ਪਿੰਡ ਇਹ ਕਿਹੜਾ?
ਇਹ ਘੜਕਾ।
ਅੱਛਾ, ਘੜਕਾ ਵਾ। ਸਾਹਮਣਾ ਪਿੰਡ ਘੜਕਾ। ਤੇ ਘੜਕੇ ਦੇ ਨਾਲ ਠੀਕ, ਉਹ ਘੜਕੇ ਦੇ ਵੀਰ ਹੈ ਨਾ?
ਘੜਕਾ ਤੇ ਕਰਮੂ ਵਾਲੇ ਦੇ ਸੈਂਟਰ ਚ ਆ ਨਾ।
ਹਾਂ, ਸੈਂਟਰ ਦੀ ਜਿਹੜੀ ਸੜਕ ਆ। ਚਲੋ, ਧੰਨਵਾਦ ਵੀਰ ਜੀ। ਸਾਨੂੰ ਦਿਓ ਹੁਣ ਛੁੱਟੀ, ਅਸੀਂ ਘੜਕੇ ਜਾਣਾ ਸੀਗਾ ਇੱਕ ਦੋ ਵੀਰ। ਨਹੀਂ, ਧੰਨਵਾਦ ਭਰਾ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਖੁਸ਼ ਰੱਖੇ। ਕੀ ਨਾਮ ਵੀਰ ਜੀ ਆਪਣਾ?
ਜਸਬੀਰ ਸਿੰਘ ਆ ਜੀ।
ਜਸਬੀਰ ਸਿੰਘ।
ਆ ਜਾਓ, ਆਂਦੀ ਆ ਜਾਓ।
ਹਾਂ, ਐਂਦੀ ਆ ਜਾਓ ਆਕਾਸ਼, ਆ ਜਾਓ। ਸਾਰਾ ਤੁਸੀਂ ਜਿਹੜਾ ਦੇਖ ਸਕਦੇ ਜੇ, ਇਹ ਦਰਿਆ ਦਾ ਪਾਣੀ ਇੱਥੇ ਆਇਆ ਜੀ। ਤੇ ਆਹ ਸਾਡੀ ਗੱਡੀ ਜਾ ਰਹੀ ਆ ਤੇ ਆਹ ਜਿਹੜਾ ਪਾਣੀ ਤੁਸੀਂ ਦੇਖ ਰਹੇ ਜੇ, ਇਹ ਜਿਹੜਾ ਇੱਥੋਂ ਬੰਨ੍ਹ ਟੁੱਟਿਆ ਸੀ, ਵੀਰ ਨੇ ਦਿਖਾਇਆ ਸੀਗਾ, ਉਹਦਾ ਪਾਣੀ ਇੱਥੇ ਆਇਆ ਵਾ। ਹੁਣ ਅਸੀਂ ਘੜਕੇ ਚੱਲੇ ਆ, ਕਰਮੂ ਵਾਲੇ ਹੋ ਆਏ ਆ ਤੇ ਘੜਕੇ ਚੱਲੇ। ਤੇ ਗੱਡੀ ਆਕਾਸ਼ ਡੱਕ ਲਾ, ਵੀਰਾਂ ਦੇ ਛਿੱਟਿਆਂ ਨਾ ਪੈਣ, ਸਾਈਡ ਤੇ ਡੱਕ ਲਾ। ਤੇ ਆਹ ਜਿਹੜਾ ਦੱਸਦੇ ਆ ਕਿ ਕੱਲ੍ਹ ਆਹ ਸੜਕ ਦੇ ਉੱਤੋਂ ਦੀ ਪਾਣੀ ਫਿਰ ਗਿਆ ਸੀਗਾ, ਪਰ ਅੱਜ ਵਾਹਿਗੁਰੂ ਦੀ ਮਿਹਰ ਨਾਲ ਅੱਜ ਅੱਗੇ ਨਾਲੋਂ ਸਹੀ ਆ, ਠੀਕ ਹੈ ਜੀ। ਇੱਧਰਲੇ ਬੰਨੇ ਕਹਿੰਦੇ ਪਾਣੀ ਚਲੇ ਗਿਆ ਸੀਗਾ ਤੇ ਆਹ ਸੜਕ ਦਾ ਪਾਣੀ ਹਜੇ ਵੀ ਥੋੜਾ ਥੋੜਾ ਹੈਗਾ ਵਾ।
ਆਵੇ ਪਾਣੀ ਇੱਧਰ।
ਹਾਂ, ਆਹ ਦਰਿਆ ਵਾ ਸਾਰਾ, ਦਰਿਆ ਦਾ ਪਾਣੀ ਆਇਆ ਜੀ ਆਹ ਸਾਰਾ। ਆਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਜੇ, ਇਹ ਸਾਰਾ ਝੋਨਾ ਡੁੱਬਾ ਜੀ। ਆਹ ਸਾਰਾ ਝੋਨਾ ਡੁੱਬਾ ਵਾ ਤੇ ਰਜਿਸਟਰੀ ਪੈਲੀਆਂ ਵੀਰ ਜੀ ਹੋਣਾਂ ਦੀਆਂ। ਹੈਲੋ।
ਕਮਾਦ ਵੀ ਡੁੱਬਾ ਹੋਇਆ।
ਹਾਂਜੀ ਵੀਰ ਜੀ।